ਤੁਸੀਂ ਵੀ ਦਿਖਣਾ ਚਾਹੁੰਦੇ ਹੋ ਆਪਣੀ ਉਮਰ ਤੋਂ ਦਸ ਸਾਲ ਛੋਟੇ, ਤੇ ਇਹ ਵਾਲਾ ਪੈਕ ਹਫਤੇ 'ਚ ਤਿੰਨ ਵਾਰ ਲਗਾ ਲਓ, ਠੀਕ ਹੈ। ਤਿੰਨ ਵਾਰ ਲਗਾਉਣ ਨਾਲ ਤੁਹਾਡੇ ਫੇਸ ਦਾ ਜਿਹੜੀ ਟੋਨ ਹੈ ਨਾ, ਉਹ ਵੱਖਰੀ ਹੋ ਜਾਵੇਗੀ, ਇੱਕਦਮ ਨਿਖਾਰ ਆਵੇਗਾ, ਝੁਰੜੀਆਂ ਵੀ ਖਤਮ ਹੋਣਗੀਆਂ, ਤੁਹਾਡੇ ਸਕਿਨ ਵਿੱਚ ਟਾਈਟਨਿੰਗ ਆਵੇਗੀ, ਤੁਹਾਡੀ ਰੰਗਤ ਨਿਖਰੇਗੀ ਔਰ ਤੁਹਾਡੇ ਚਿਹਰੇ ਤੇ ਇੱਕ ਨਿਊ ਜਿਹਾ ਗਲੋ ਆਏਗਾ। ਜਦੋਂ ਵੀ ਤੁਸੀਂ ਕਿਤੇ ਪਾਰਟੀ ਤੇ, ਕਿਸੇ ਵਿਆਹ ਤੇ ਅਚਾਨਕ ਜਾਣਾ ਹੋਵੇਗਾ, ਤਾਂ ਤੁਹਾਡੀ ਤਵਚਾ ਨੂੰ ਇੰਨਾ ਮਤਲਬ ਕਿ ਬ੍ਰਾਈਟ ਕਰ ਦੇਵੇਗਾ ਨਾ, ਤੁਸੀਂ ਹੈਰਾਨ ਹੋ ਜਾਵੋਗੇ ਇਹਦੇ ਫਾਇਦੇ ਜਾਣ ਕੇ। ਇਹ ਫੇਸ ਪੈਕ ਜਿਹੜਾ ਆਪਾਂ ਕਿੰਨਾ ਚੀਜ਼ਾਂ ਨਾਲ ਬਣਾਇਆ, ਪਹਿਲਾਂ ਤਾਂ ਤੁਸੀਂ ਦੇਖ ਲਓ। ਇਸ ਤਰੀਕੇ ਨਾਲ ਆਪਾਂ ਇੱਕ ਲੈਣਾ ਹੈਗਾ ਆਲੂ। ਆਲੂ ਧੋ ਕੇ ਚੰਗੀ ਤਰ੍ਹਾਂ ਉਹਨੂੰ ਕਰ ਲੈਣਾ ਕੱਦੂਕਸ਼, ਉਹਦਾ ਇਸ ਤਰੀਕੇ ਨਾਲ ਰਸ ਕੱਢ ਲੈਣਾ। ਰਸ ਕੱਢਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਮਿਕਸ ਕਰਨੀ ਹੈ ਥੋੜੀ ਜਿਹੀ ਫਿਟਕੜੀ। ਫਿਟਕੜੀ ਜਿਹੜੀ ਹੈ ਤੁਹਾਡੇ ਚਿਹਰੇ ਲਈ ਬਹੁਤ ਵਧੀਆ, ਠੀਕ ਹੈ। ਫਿਰ ਆਪਾਂ ਪਾਣਾ ਇਹਦੇ ਵਿੱਚ ਇੱਕ ਚਮਚਾ ਵੇਸਣ ਦਾ ਔਰ ਇੱਕ ਚਮਚਾ ਇਹਦੇ ਵਿੱਚ ਪਾਣਾ ਹੈਗਾ ਮਸਰ ਦੀ ਦਾਲ ਦਾ ਪਾਊਡਰ, ਠੀਕ ਹੈ। ਮਸਰ ਦੀ ਦਾਲ ਦਾ ਪਾਊਡਰ ਜਿਹੜਾ ਹੁੰਦਾ ਤੁਹਾਡੀ ਸਕਿਨ ਨੂੰ ਇੱਕਦਮ ਪੋਲਿਸ਼ ਕਰ ਦਿੰਦਾ। ਬਸ ਇਸ ਤਰੀਕੇ ਨਾਲ ਇਹਦਾ ਆਪਾਂ ਇੱਕ ਪੈਕ ਬਣਾ ਲੈਣਾ, ਠੀਕ ਹੈ, ਤੇ ਬਹੁਤ ਹੀ ਵਧੀਆ ਪੈਕ ਬਣ ਕੇ ਰੈਡੀ ਹੋ ਜਾਂਦਾ ਹੈ। ਹਾਂਜੀ, ਤੁਸੀਂ ਤਰੀਕਾ ਤਾਂ ਜਾਣ ਹੀ ਲਿਆ। ਜਿਹੜਾ ਆਲੂ ਹੁੰਦਾ ਨਾ, ਆਪਣੀ ਨੈਚੁਰਲ ਬਲੀਚ ਕਰ ਦਿੰਦਾ, ਚਿਹਰੇ ਦੀ ਨੈਚੁਰਲ ਇੱਕ ਬਲੀਚ ਹੋ ਜਾਂਦੀ। ਜਿਹੜੀ ਆਪਾਂ ਯਾਨੀ ਕਿ ਪਾਰਲਰ ਵਿੱਚ ਜਾ ਕੇ ਬਲੀਚ ਕਰਵਾਉਂਦੇ ਆ ਨਾ, ਉਹ ਕਦੀ ਨਹੀਂ ਕਰਵਾਉਣੀ ਚਾਹੀਦੀ। ਉਹਦੇ ਨਾਲ ਰੈਡਨੈਸ ਆ ਜਾਂਦੀ ਹੈ ਚਿਹਰੇ ਤੇ, ਚਿਹਰੇ ਤੇ ਛੋਟੇ ਛੋਟੇ ਦਾਣੇ ਨਿਕਲ ਆਉਂਦੇ ਨੇ, ਕਈ ਪ੍ਰਕਾਰ ਦੀਆਂ ਪ੍ਰੋਬਲਮਾਂ ਜਿਹੜੀਆਂ ਹੁੰਦੀਆਂ ਨੇ ਚਿਹਰੇ ਤੇ ਆ ਜਾਂਦੀਆਂ ਨੇ। ਫਿਟਕੜੀ ਜਿਹੜੀ ਹੁੰਦੀ ਤੁਹਾਡੀ ਸਕਿਨ ਨੂੰ ਟਾਈਟ ਕਰਦੀ ਹੈ, ਬਹੁਤ ਹੀ ਇੱਕ ਮਤਲਬ ਕਿ ਨਾ ਟਿਊਨ ਜੀ ਵੱਖਰੀ ਕਰ ਦਿੰਦੀ, ਓਪਨ ਪੋਰਸ ਬੰਦ ਕਰ ਦਿੰਦੀ ਹੈ, ਬਹੁਤ ਵਧੀਆ ਹੁੰਦੀ ਹੈ। ਤੇ ਜਿਹੜੇ ਹੁੰਦਾ ਬੇਸਣ ਹੁੰਦਾ, ਤੁਹਾਨੂੰ ਪਤਾ ਹੈ ਕਿ ਰੰਗ ਨਿਖਾਰਨ ਵਿੱਚ ਵੀ ਕਾਰਗਰ ਹੁੰਦਾ ਹੈ, ਤੇ ਵੈਸੇ ਵੀ ਜਿਨ੍ਹਾਂ ਦਾ ਐਕਸਟਰਾ ਆਇਲ ਹੁੰਦਾ, ਜਿਨ੍ਹਾਂ ਦੇ ਪਿੰਪਲ ਹੁੰਦੇ ਨੇ, ਉਹਨਾਂ ਨੂੰ ਬੇਸਣ ਬਹੁਤ ਵਧੀਆ ਹੁੰਦਾ ਹੈ, ਠੀਕ ਹੈ। ਔਰ ਜਿਹੜੀ ਮਸਰ ਦੀ ਦਾਲ ਹੁੰਦੀ ਹੈ, ਸਾਬਤ ਮਸਰ ਦੀ ਦਾਲ ਤੁਹਾਡੀਆਂ ਛਾਈਆਂ ਨੂੰ ਠੀਕ ਕਰੇਗੀ, ਤੁਹਾਡੇ ਪਿਗਮੈਂਟੇਸ਼ਨ ਠੀਕ ਕਰੇਗੀ, ਚਿਹਰੇ ਤੇ ਇੱਕ ਨਵੀਂ ਜਿਹੀ ਪਾਲਸ਼ ਲੈ ਕੇ ਆਵੇਗੀ। ਜਿਵੇਂ ਪੋਲਿਸ਼ ਟਾਈਪ ਚਿਹਰਾ ਹੋ ਜਾਂਦਾ ਨਾ, ਜਿਵੇਂ ਕੋਰੀਅਨ ਸਕਿਨ ਹੁੰਦੀ ਹੈ, ਇੱਕ ਤਿਲਕਣੀ ਤਿਲਕਣੀ ਸਿਲਕੀ ਸਿਲਕੀ ਸਕਿਨ, ਉਸ ਤਰੀਕੇ ਦੀ ਸਕਿਨ ਹੋ ਜਾਂਦੀ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਬਣ ਕੇ ਰੈਡੀ ਹੋ ਜਾਂਦਾ ਹੈ ਫੇਸ ਪੈਕ। ਇਸ ਫੇਸ ਪੈਕ ਨੂੰ ਤੁਸੀਂ ਹਫਤੇ ਵਿੱਚ ਤਿੰਨ ਵਾਰ ਲਗਾਉਣਾ ਹੈ, ਠੀਕ ਹੈ। ਤਿੰਨ ਵਾਰ ਦੀ ਜਗ੍ਹਾ ਤੁਸੀਂ ਚਾਰ ਵਾਰ ਵੀ ਲਗਾ ਸਕਦੇ ਹੋ, ਤੁਸੀਂ ਚਾਹੋ ਤਾਂ ਡੇਲੀ ਵੀ ਲਗਾ ਸਕਦੇ ਹੋ, ਕੋਈ ਵੀ ਇਹਦਾ ਹਾਨੀਕਾਰਕ ਨਹੀਂ ਹੈਗਾ। ਫੇਸ ਨੂੰ ਤੁਸੀਂ ਇੱਕਦਮ ਸਾਫ਼ ਕਰ ਲੈਣਾ, ਇੱਕਦਮ ਤੁਹਾਡਾ ਫੇਸ ਜਿਹੜਾ ਵਾਸ਼ ਹੋਣਾ ਚਾਹੀਦਾ। ਇਸ ਤਰੀਕੇ ਨਾਲ ਤੁਸੀਂ ਇਸ ਨੂੰ ਲਗਾਉਣਾ ਹੈ, ਠੀਕ ਹੈ। ਤੇ ਇਹਦੇ ਵਿੱਚ ਜਿਹੜੀ ਮਸਰ ਦੀ ਦਾਲ ਹੁੰਦੀ ਹੈ, ਉਹਦੇ ਵਿੱਚ ਛੋਟੇ ਛੋਟੇ ਮਤਲਬ ਕਿ ਉਹ ਦਾਣੇ ਜਿਹੇ ਹੁੰਦੇ ਨੇ, ਮਤਲਬ ਕਿ ਉਹ ਪੂਰੀ ਤਰ੍ਹਾਂ ਉਹਦਾ ਪਾਊਡਰ ਨਹੀਂ ਬਣਦਾ ਹੈਗਾ, ਤੇ ਉਹ ਜਿਹੜਾ ਨਹੀਂ ਬਣਦਾ ਹੈਗਾ ਤੇ ਬਹੁਤ ਵਧੀਆ ਤੁਹਾਡੇ ਸਕਰਬ ਦੇ ਵੀ ਕੰਮ ਆਉਂਦਾ। ਜਦੋਂ ਤੁਸੀਂ ਇਸ ਤਰੀਕੇ ਨਾਲ ਲਗਾਉਂਦੇ ਹੋ, ਤੁਹਾਡੇ ਫੇਸ ਤੇ ਇੱਕਦਮ ਨਿਖਾਰ ਵੀ ਨਿਆ ਲੈ ਕੇ ਆਉਂਦਾ। ਆਪਾਂ ਨੂੰ ਮਹਿੰਗੇ ਮਹਿੰਗੇ ਟ੍ਰੀਟਮੈਂਟ ਕਰਵਾਉਂਦੇ ਆ ਆਪਾਂ, ਹਰ ਕੋਈ ਚਾਹੁੰਦਾ ਕਿ ਸਾਡਾ ਰੰਗ ਜਿਹੜਾ ਹੈ ਸਾਫ਼ ਹੋਵੇ, ਸਾਡੀ ਸਕਿਨ ਸੋਹਣੀ ਲੱਗੇ, ਅਸੀਂ ਗੋਰੇ ਚਿੱਟੇ ਹੋਈਏ, ਹਨਾ। ਦੁੱਧ ਨਾਲੋਂ ਚਿੱਟਾ ਤਾਂ ਰੰਗ ਕਿਸੇ ਦਾ ਵੀ ਨਹੀਂ ਹੁੰਦਾ। ਇਹ ਹੋ ਸਕਦਾ ਕਿ ਤੁਹਾਡੀ ਜਿਹੜੀ ਸਕਿਨ ਹੈ ਨਾ, ਜੇ ਸਾਵਲੀ ਸਕਿਨ ਹੈ ਨਾ, ਤੇ ਉਹਦੇ ਵਿੱਚ ਇੱਕ ਚਮਕ ਜਿਹੀ ਆ ਜਾਵੇਗੀ, ਇੱਕ ਨਿਖਾਰ ਜਿਹਾ ਆ ਜਾਵੇਗਾ, ਇੱਕ ਮਤਲਬ ਕਿ ਨਾ ਸੋਹਣੀ ਲੱਗੂਗੀ, ਕੱਪੜਾ ਪਾਇਆ ਵੀ ਤੁਹਾਨੂੰ ਜਚੂਗਾ ਵੀ ਹਾਂ ਵੀ ਵਾਕਿਆ ਹੀ ਸਕਿਨ ਜਿਹੜੀ ਹੈ ਵਧੀਆ ਲੱਗ ਰਹੀ ਹੈ। ਤੇ ਸਕਿਨ ਹੈਲਦੀ ਲੱਗੇ, ਸੋਹਣੀ ਲੱਗੇ, ਉਹੀ ਕਾਫੀ ਹੁੰਦੀ ਹੈ, ਠੀਕ ਹੈ। ਜ਼ਰੂਰੀ ਨਹੀਂ ਹੁੰਦਾ ਕਿ ਦੁੱਧ ਨਾਲੋਂ ਚਿੱਟਾ ਸਾਡਾ ਰੰਗ ਹੋਵੇ ਜਾਂ ਦੁੱਧ ਵਰਗਾ ਰੰਗ ਹੋਵੇ, ਠੀਕ ਹੈ। ਰੰਗ ਤਾਂ ਦੋ ਹੀ ਹੁੰਦੇ ਨੇ, ਪਰਮਾਤਮਾ ਨੇ ਗੋਰਾ ਕਾਲਾ ਰੰਗ ਸਭ ਨੂੰ ਬਖਸ਼ਿਆ ਹੋਇਆ ਹੈ।
ਤੇ ਇਹ ਨਹੀਂ ਹੁੰਦਾ ਕਿ ਕਾਲੇ ਇਨਸਾਨ ਜਿਹੜੇ ਨੇ ਵੀ ਉਹ ਮਾੜੇ ਹੁੰਦੇ ਨੇ, ਉਹਦਾ ਮਤਲਬ ਇਹ ਨਹੀਂ ਹੁੰਦਾ। ਇਹ ਹੁੰਦਾ ਏ ਕਿ ਸਕਿਨ ਨੂੰ ਇੱਕ ਜਿਵੇਂ ਕਹਿੰਦੇ ਆ ਨਾ ਵੀ ਮੰਨ ਲਓ ਹੁਣ ਕਾਲਾ ਕੱਪੜਾ ਜਦੋਂ ਆਪਾਂ ਪਾਉਂਦੇ ਹਾਂ ਤੇ ਜਦੋਂ ਜ਼ਿਆਦਾਤਰ ਪਾਈ ਰੱਖੀਏ ਤੇ ਉਹਦੇ 'ਤੇ ਵੀ ਮਿੱਟੀ ਧੂੜ ਮਿੱਟੀ ਜੰਮ ਜਾਂਦੀ ਹੈ ਤੇ ਉਹ ਫਿਰ ਬੁਰਾ ਜਿਹਾ ਲੱਗਦਾ, ਠੀਕ ਹੈ। ਕਾਲਾ ਰੰਗ ਵੈਸੇ ਹਰ ਕਿਸੇ ਨੂੰ ਪਸੰਦ ਹੁੰਦਾ। ਤੇ ਜਦੋਂ ਆਪਾਂ ਉਹਨੂੰ ਧੋ ਸਵਾਰ ਲੈਂਦੇ, ਪ੍ਰੈਸ ਪ੍ਰੂਸ ਕਰਦੇ ਨੇ, ਤੇ ਕਿੰਨਾ ਸੋਹਣਾ ਉਹ ਕਾਲਾ ਕਲਰ ਜਿਹੜਾ ਹੈ ਚਮਕਣ ਲੱਗ ਜਾਂਦਾ ਹੈ ਤੇ ਕਿੰਨਾ ਸੋਹਣਾ ਕੱਪੜਾ ਵੀ ਲੱਗਣ ਲੱਗ ਜਾਂਦਾ। ਇਸੇ ਤਰ੍ਹਾਂ ਸਾਡੀ ਸਕਿਨ ਹੁੰਦੀ ਹੈ, ਸਕਿਨ ਦਾ ਰੰਗ ਵੀ ਚਾਹੇ ਸਾਂਵਲਾ ਹੋਵੇ ਚਾਹੇ ਹੋਵੇ ਗੋਰਾ, ਤੇ ਉਹਨੂੰ ਇਸ ਤਰੀਕੇ ਨਾਲ ਉਹਦੀ ਰਿਪੇਅਰ ਜਿਹੜੀ ਹੁੰਦੀ ਰਹੇਗੀ ਨਾ, ਤੇ ਤੁਹਾਡੀ ਸਕਿਨ ਜਿਹੜੀ ਚਮਕਾਂ ਮਾਰਦੀ ਰਹੇਗੀ ਤੇ ਸੋਹਣੀ ਲੱਗੇਗੀ, ਠੀਕ ਹੈ। ਮੇਕਅਪ ਲਾਇਆ ਵੀ ਪਿਆਰਾ ਲੱਗੇਗਾ ਤੇ ਕਿਤੇ ਵੀ ਤੁਸੀਂ ਵਿਆਹ, ਪਾਰਟੀ, ਸ਼ਾਦੀ ਤੇ ਜਾਂਦੇ ਹੋ ਤੇ ਸਕਿਨ ਤੁਹਾਡੀ ਵਧੀਆ ਲੱਗੂਗੀ, ਠੀਕ ਹੈ। ਕੱਪੜਾ ਚਾਹੇ ਤੁਸੀਂ ਪੰਜ ਸੌ ਵਾਲਾ ਸੂਟ ਪਾ ਲਓ, ਚਾਹੇ ਹਜ਼ਾਰ ਵਾਲਾ ਪਾ ਲਓ, ਚਾਹੇ ਤੁਸੀਂ ਦੋ ਸੌ ਰੁਪਏ ਵਾਲਾ ਵੀ ਸੂਟ ਪਾ ਲਓ, ਉਹ ਵੀ ਤੁਹਾਨੂੰ ਫੱਬੇਗਾ। ਇਸ ਤਰੀਕੇ ਨਾਲ ਦੇਖੋ ਜਿਹੜੀ ਦਾਲ ਹੁੰਦੀ ਹੈ ਨਾ, ਇਹਦੇ ਨਾਲ ਇਹ ਦੇਖੋ ਸਕਰਬ ਵੀ ਹੋ ਰਿਹਾ ਏ, ਕਿਉਂਕਿ ਜਿਹੜਿਆਂ ਦੇ ਛਾਈਆਂ ਦੀ ਪ੍ਰੋਬਲਮ ਹੈ ਨਾ, ਜਿਹੜੀ ਦਾਲ ਹੁੰਦੀ ਹੈ ਨਾ, ਡੇਲੀ ਵੀ ਤੁਸੀਂ ਇਸਤੇਮਾਲ ਕਰ ਲਵੋਗੇ ਨਾ ਇਸ ਤਰੀਕੇ ਨਾਲ, ਆਲੂ ਦੇ ਰਸ ਵਿੱਚ ਪਾ ਕੇ ਡੇਲੀ ਤੁਸੀਂ ਫੇਸ ਤੇ ਇਸ ਤਰੀਕੇ ਨਾਲ ਲਗਾ ਲਓਗੇ, ਪੰਦਰਾਂ ਮਿੰਟ ਲਗਾ ਕੇ ਰੱਖੋਗੇ ਇਸ ਪੈਕ ਨੂੰ, ਤੇ ਫਿਰ ਤੁਸੀਂ ਕੀ ਕਰਨਾ ਹੈ, ਗਿੱਲਾ ਹੱਥ ਕਰਕੇ ਚਾਹੇ ਗੁਲਾਬ ਜਲ ਲਾ ਕੇ ਆਪਣੇ ਚਿਹਰੇ ਤੇ, ਤੇ ਉਹਦੇ ਨਾਲ ਤੁਸੀਂ ਆਪਣਾ ਜਿਹੜੀ ਹੈ ਨਾ ਚਿਹਰੇ ਦੀ ਮਸਾਜ ਕਰ ਸਕਦੇ ਹੋ। ਚਾਹੇ ਤੁਸੀਂ ਇਸ ਤਰੀਕੇ ਨਾਲ ਫਿਟਕੜੀ, ਜਿਹੜੇ ਕੇਕ ਹੁੰਦਾ ਫਿਟਕੜੀ ਦਾ, ਇਹ ਲੈ ਸਕਦੇ ਹੋ, ਇਹਦੇ ਨਾਲ ਵੀ ਤੁਸੀਂ ਇਸ ਤਰੀਕੇ ਨਾਲ ਆਪਣੇ ਚਿਹਰੇ ਤੇ ਇਹਨੂੰ ਘੁਮਾ ਸਕਦੇ ਹੋ ਇਸ ਤਰੀਕੇ ਨਾਲ। ਇਹਦੇ ਨਾਲ ਕੀ ਹੁੰਦਾ, ਨਾਲੇ ਤੁਹਾਡੀ ਸਕਿਨ ਜਿਹੜੀ ਹੈ ਟਾਈਟ ਹੋ ਜਾਂਦੀ ਹੈ ਜਿਨ੍ਹਾਂ ਦੀ ਲੂਜ਼ ਸਕਿਨ ਹੈ, ਨਾਲੇ ਓਪਨ ਪੋਰਸ ਬੰਦ ਹੋ ਜਾਂਦੇ ਨੇ, ਨਾਲੇ ਤੁਹਾਡੀ ਜਿਹੜੀਆਂ ਛਾਈਆਂ ਗੰਦੀਆਂ ਹੁੰਦੀਆਂ ਨੇ ਨਾ, ਹੌਲੀ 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 ਲਾਈਟ ਹੁੰਦੀਆਂ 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 ਖਤਮ ਹੋ ਜਾਂਦੀਆਂ, ਤੁਹਾਨੂੰ ਪਤਾ ਹੀ ਨਹੀਂ ਚੱਲਣਾ ਹੈਗਾ ਵੀ ਗਈਆਂ ਕਿੱਥੇ। ਇਹ ਹੈਗਾ ਏ ਇੱਕ ਵਾਰ ਨਾਲ ਕੁਛ ਨਹੀਂ ਹੁੰਦਾ ਹੈਗਾ, ਹਰ ਚੀਜ਼ ਜਿਹੜੀ ਹੈ ਨਾ ਕੁਛ ਟਾਈਮ ਜ਼ਰੂਰ ਲੈਂਦੀ ਹੈ, ਪਰ ਜਿਹੜੀ ਨੈਚੁਰਲ ਚੀਜ਼ਾਂ ਟਾਈਮ ਜ਼ਰੂਰ ਲੈਂਦੀਆਂ ਨੇ। ਨੈਚੁਰਲ ਛੱਡ ਕੇ ਦੂਜੀਆਂ ਵੀ ਤੁਸੀਂ ਚੀਜ਼ਾਂ ਅਪਣਾ ਲਓਗੇ, ਅਗਰ ਤੁਸੀਂ ਕਿਤੋਂ ਟ੍ਰੀਟਮੈਂਟ ਵੀ ਲਓਗੇ ਨਾ, ਤਾਂ ਵੀ ਤੁਹਾਨੂੰ ਕਾਫੀ ਟਾਈਮ ਜਾਣਾ ਹੀ ਪੈਂਦਾ, ਇੱਕ ਵਾਰ ਨਾਲ ਤੇ ਕੁਛ ਵੀ ਨਹੀਂ ਠੀਕ ਹੁੰਦਾ ਹੈਗਾ, ਠੀਕ ਹੈ। ਮੇਰੇ ਖੁਦ ਦੀਆਂ ਛਾਈਆਂ ਸੀਗੀਆਂ, ਮੇਰੇ ਵੀ ਖੁਦ ਬਹੁਤ ਜ਼ਿਆਦੀਆਂ ਛਾਈਆਂ ਸੀਗੀਆਂ ਕਿ ਜਿਹੜੀਆਂ ਮੈਂ ਇਸ ਤਰੀਕੇ ਨਾਲ ਠੀਕ ਕੀਤੀਆਂ ਨੇ, ਠੀਕ ਹੈ। ਮਸਰ ਦੀ ਦਾਲ ਜਿਹੜੀ ਹੁੰਦੀ ਹੈ, ਮੈਨੂੰ ਕਮੈਂਟ ਵੀ ਕਾਫੀ ਭੈਣਾਂ ਦੇ ਆਏ ਨੇ ਕਿ ਦੀਦੀ ਸਾਡੀਆਂ ਛਾਈਆਂ ਜਿਹੜੀਆਂ ਮਸਰ ਦੀ ਦਾਲ ਦੇ ਨਾਲ ਠੀਕ ਹੋ ਗਈਆਂ ਨੇ, ਠੀਕ ਹੈ। ਪੰਦਰਾਂ ਵੀਹ ਦਿਨ ਉਹਨਾਂ ਨੇ ਲਗਾਤਾਰ ਇਸ ਤਰੀਕੇ ਨਾਲ ਲਗਾਈ ਹੈ, ਆਲੂ ਦੇ ਰਸ ਦੇ ਵਿੱਚ ਪਾ ਕੇ, ਚਾਹੇ ਤੁਸੀਂ ਦੁੱਧ 'ਚ ਵੀ ਪਾ ਸਕਦੇ ਹੋ, ਵੈਸੇ ਆਲੂ ਦਾ ਰਸ ਜਿਹੜਾ ਹੁੰਦਾ ਜ਼ਿਆਦਾ ਬੈਟਰ ਹੁੰਦਾ, ਤੇ ਤੁਸੀਂ ਥੋੜ੍ਹਾ ਜਿਹਾ ਵਿੱਚ ਗੁਲਾਬ ਜਲ ਵੀ ਐਡ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਤੁਸੀਂ ਫੇਸ ਪੈਕ ਲਗਾ ਕੇ ਪੰਦਰਾਂ ਵੀਹ ਮਿੰਟ ਲਗਾ ਕੇ ਰੱਖਣਾ ਹੈ। ਫਿਰ ਉਸ ਤੋਂ ਬਾਅਦ ਤੁਸੀਂ ਕੋਈ ਵੀ ਗੁਲਾਬ ਜਲ ਲੈ ਲਓ, ਇਸ ਤਰੀਕੇ ਨਾਲ ਗੁਲਾਬ ਜਲ ਲੈ ਕੇ ਉਹਨੂੰ ਹੱਥ ਤੇ ਪਾ ਲਓ, ਚਾਹੇ ਤੁਸੀਂ ਸਪਰੇਅ ਵਾਲਾ ਲੈ ਕੇ ਆਪਣੇ ਸਪਰੇਅ ਕਰਕੇ ਪੂਰੀ ਤਰ੍ਹਾਂ ਆਪਣੇ ਇੱਧਰ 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 ਚਿਹਰੇ ਨੂੰ ਰਫ ਕਰਨਾ, ਠੀਕ ਹੈ। ਫਿਰ ਤੁਸੀਂ ਦੇਖਿਓ ਤੁਹਾਡੇ ਹੌਲੀ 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 ਜਿਹੜੀ ਤੁਹਾਡੀ ਸਕਿਨ ਹੈ ਨਾ, ਇੱਕਦਮ ਗਲੋ ਆ ਜਾਣਾ ਸਕਿਨ ਤੇ, ਇੱਕਦਮ ਨਿਖਰ ਜਾਣੀ ਹੈ ਸਕਿਨ ਤੁਹਾਡੀ, ਠੀਕ ਹੈ। ਤੇ ਮੈਂ ਵੀ ਕਿਤੇ ਜਾਣਾ ਹੈ, ਮੈਂ ਕਿਹਾ ਚਲੋ ਮੈਂ ਵੀ ਕਰ ਲਵਾਂ ਤੇ ਸਕਿਨ ਥੋੜ੍ਹੀ ਸੋਹਣੀ ਲੱਗੂਗੀ ਤੇ ਨਾਲੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਵਾਂ।
ਆ ਦੇਖੋ, ਪੂਰੀ ਗੰਦਗੀ ਨਿਕਲ ਜੂਗੀ ਇਸ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ। ਇੱਥੇ ਨਹੀਂ ਜ਼ਿਆਦਾ ਦਬਾਅ ਪਾਈਦਾ ਚੀਜ਼ ਤੇ, ਕਿਉਂਕਿ ਇਹ ਸੌਫਟ ਹੁੰਦੀ ਹੈ, ਅੱਖਾਂ ਦੇ ਨੀਚੇ ਆਹ ਚੀਜ਼ ਸੌਫਟ ਹੁੰਦੀ ਹੈ। ਅਗਰ ਇੱਥੇ ਦਬਾਅ ਜ਼ਿਆਦਾ ਪਾਵਾਂਗੇ ਤੇ ਝੁਰੜੀਆਂ ਜਿਹੜੀਆਂ ਨੇ ਜਲਦੀ ਆਉਂਦੀਆਂ ਨੇ ਇੱਥੇ, ਤੇ ਇੱਥੇ ਫਿਰ ਜ਼ਿਆਦਾ ਵੱਟ ਜਿਹੇ ਪੈਣ ਲੱਗ ਜਾਂਦਾ ਅੱਖਾਂ ਦੇ ਆਸ-ਪਾਸ। ਲਓ ਜੀ, ਇਹ ਦੇਖੋ, ਤੇ ਮੈਂ ਹੁਣ ਇਹਨੂੰ ਦਸ ਮਿੰਟ ਮੈਂ ਲਗਾ ਕੇ ਰੱਖਾਂਗੀ, ਫਿਰ ਉਸ ਤੋਂ ਬਾਅਦ ਫਿਰ ਮੈਂ ਮਸਾਜ ਕਰਾਂਗੀ, ਠੀਕ। ਦਸ ਮਿੰਟ ਹੋ ਗਏ ਨੇ, ਦਸ ਬਾਰਾਂ ਮਿੰਟ ਹੋ ਗਏ ਨੇ, ਤੇ ਮੈਂ ਕੀ ਕੀਤਾ, ਥੋੜਾ ਜਿਹਾ ਗੁਲਾਬ ਜਲ ਹੱਥ ਤੇ ਪਾ ਕੇ ਇਹਨੂੰ ਗਿੱਲਾ ਕਰ ਲਿਆ। ਗਿੱਲਾ ਕਰਕੇ ਫਿਰ ਮੈਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਇਹਦੀ ਮਸਾਜ ਕਰ ਲਈ ਪੂਰੀ ਤਰ੍ਹਾਂ। ਤੇ ਹੁਣ ਮੈਂ ਫੇਸ ਨੂੰ ਕਰਕੇ ਆਉਣੀ ਆ ਵਾਸ਼। ਤੁਸੀਂ ਦੇਖਿਓ ਰਿਜ਼ਲਟ ਕਿੰਨਾ ਵਧੀਆ ਆਇਆ, ਰਿਜ਼ਲਟ ਕਿੰਨੀ ਮੇਰੀ ਸਕਿਨ ਜਿਹੜੀ ਇੱਕਦਮ ਚਮਕ ਗਈ, ਇੱਕਦਮ ਨਿਖਰ ਗਈ ਹੈ, ਠੀਕ ਹੈ। ਤੁਸੀਂ ਵੀ ਇਸ ਫੇਸ ਪੈਕ ਨੂੰ ਲਗਾ ਕੇ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਬਣਾ ਸਕਦੇ, ਇੱਕਦਮ ਚਮਕਾ ਸਕਦੇ ਹੋ। ਕੋਈ ਗੱਲ ਨਹੀਂ, ਜੇ ਥੋੜਾ ਟਾਈਮ ਲੱਗਦਾ ਵੀ ਹੈ ਤਾਂ ਆਪਣੇ ਲਈ ਥੋੜਾ ਟਾਈਮ ਕੱਢਣਾ ਚਾਹੀਦਾ, ਠੀਕ ਹੈ, ਕਿਉਂਕਿ ਕੁਝ ਪਾਉਣ ਲਈ ਕੁਝ ਖੋਣਾ ਪੈਂਦਾ ਹੈ। ਤੁਹਾਨੂੰ ਥੋੜਾ ਜਿਹਾ ਸਮਾਂ ਖੋਣਾ ਪੈਣਾ ਆਪਣੀ ਸਕਿਨ ਨੂੰ ਬ੍ਰਾਈਟ ਬਣਾਉਣ ਲਈ, ਠੀਕ ਹੈ। ਤੇ ਆਪਾਂ ਹੁਣ ਫੇਸ ਨੂੰ ਕਰਕੇ ਆਉਂਦੇ ਆ ਵਾਸ਼, ਤੁਹਾਡੇ ਨਾਲ ਜਿਹੜਾ ਰਿਜ਼ਲਟ ਹੈ ਉਹ ਕਰਦੇ ਆ ਸਾਂਝਾ। ਫੇਸ ਨੂੰ ਕਰ ਰਹੀ ਹਾਂ ਵਾਸ਼, ਤੁਸੀਂ ਦੇਖ ਸਕਦੇ ਹੋ ਫੇਸ ਮੇਰਾ ਕਿੰਨਾ ਗਲੋ ਕਰ ਰਿਹਾ, ਕਿੰਨਾ ਸਾਫ਼ ਸੁਥਰਾ ਲੱਗ ਰਿਹਾ ਤੇ ਕਿੰਨੀ ਇੱਕਦਮ ਸ਼ਾਈਨਿੰਗ ਆ ਗਈ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਕੋਈ ਵੀ ਤੁਸੀਂ ਨਾ ਜਦੋਂ ਵੀ ਫੇਸ ਪੈਕ ਲਗਾਉਂਦੇ ਹੋ ਜਾਂ ਫੇਸ਼ੀਅਲ ਕਰਦੇ ਹੋ ਘਰੇ, ਤੁਸੀਂ ਸਨਸਕ੍ਰੀਮ ਲਗਾਉਣਾ ਨਹੀਂ ਭੁੱਲਣਾ ਹੈਗਾ। ਮੈਂ ਇਹ ਵਾਲੀ ਸਨਸਕ੍ਰੀਮ ਇਸਤੇਮਾਲ ਕਰਦੀ ਹਾਂ, ਡਰਮਾਕੋਲ ਸਨਸਕ੍ਰੀਮ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਸਨਸਕ੍ਰੀਮ ਲਗਾਉਣਾ ਕਦੀ ਨਹੀਂ ਭੁੱਲਣਾ ਹੈਗਾ। ਸਨਸਕ੍ਰੀਮ ਲਗਾਉਣਾ ਸਕਿਨ ਲਈ ਬਹੁਤ ਵਧੀਆ ਹੁੰਦਾ ਹੈ। ਡੇਲੀ ਤੁਸੀਂ ਜਿਹੜੀ ਸਨਸਕ੍ਰੀਮ ਉਹ ਲਗਾਣੀ ਲਗਾਣੀ ਦਿਨੇ ਤੁਸੀਂ ਕੋਈ ਵੀ, ਮਤਲਬ ਕਿ ਅਗਰ ਤੁਸੀਂ ਫੇਸ ਪੈਕ ਲਗਾਇਆ ਹੈ ਚਾਹੇ ਨਹੀਂ ਲਗਾਇਆ, ਸਵੇਰੇ ਤੁਸੀਂ ਸਨਸਕ੍ਰੀਮ ਲਗਾ ਲੈਣੀ ਕਿ ਸਾਰਾ ਦਿਨ ਤੁਹਾਡੇ ਲੋਕ ਰਵੇ ਸਕਿਨ ਤੇ ਇੱਕਦਮ। ਜਿਹੜੀ ਬਾਹਰਲੀਆਂ ਕਿਰਨਾਵਾਂ ਹੁੰਦੀਆਂ ਨੇ, ਬਾਹਰਲੇ ਪੋਲਿਊਸ਼ਨ ਹੁੰਦਾ ਹੈ ਜਾਂ ਮਿੱਟੀ ਘੱਟਾ ਹੁੰਦਾ, ਤੁਹਾਡੀ ਸਕਿਨ ਤੋਂ ਇੱਕਦਮ ਪਰੇ ਰਹੇਗਾ, ਸਕਿਨ ਨੂੰ ਬਚਾ ਕੇ ਰੱਖੇਗੀ ਸਨਸਕ੍ਰੀਮ। ਤੇ ਸਕਿਨ ਤੇ ਕਿਸੇ ਵੀ ਪ੍ਰਕਾਰ ਦੇ ਕੋਈ ਦਾਗ ਧੱਬਾ ਬਿਲਕੁਲ ਨਹੀਂ ਪੈਂਦਾ ਹੈਗਾ। ਸਨਸਕ੍ਰੀਮ ਲਗਾਉਣਾ ਬਹੁਤ ਜ਼ਰੂਰੀ ਹੈ। ਇਸ ਤਰੀਕੇ ਨਾਲ ਅਗਰ ਤੁਸੀਂ ਕਿਤੇ ਜਾਂਦੇ ਵੀ ਹੋ, ਹਨਾ, ਟਰੈਵਲ ਤੇ ਜਾਂਦੇ ਹੋ, ਕਿਤੇ ਬਾਹਰ ਜਾਂਦੇ ਹੋ ਜਾਂ ਘਰੇ ਵੀ ਰਹਿੰਦੇ ਹੋ, ਤਾਂ ਵੀ ਤੁਸੀਂ ਸਨਸਕ੍ਰੀਮ ਲਗਾਉਣਾ ਕਦੀ ਨਹੀਂ ਭੁੱਲਣਾ। ਸਨਸਕ੍ਰੀਮ ਲਗਾਉਣਾ ਸ਼ੁਰੂ ਕਰ ਦੋਗੇ ਨਾ, ਸਕਿਨ ਤੇ ਨਾ ਹੀ ਤੁਹਾਡੇ ਝੁਰੜੀ ਪਏਗੀ ਕਦੀ ਜਲਦੀ, ਨਾ ਹੀ ਤੁਹਾਡੀ ਸਕਿਨ ਇੱਕਦਮ ਲੂਜ਼ ਹੋਵੇਗੀ, ਨਾ ਹੀ ਸਕਿਨ ਤੇ ਕਿਸੇ ਪ੍ਰਕਾਰ ਦਾ ਕੋਈ ਦਾਗ ਧੱਬਾ ਹੋਵੇਗਾ, ਨਾ ਹੀ ਕੋਈ ਕਿਸੇ ਪ੍ਰਕਾਰ ਦੀ ਫਿੰਸੀ ਵਗੈਰਾ ਹੋਵੇਗੀ, ਕਿਉਂਕਿ ਸਨਸਕ੍ਰੀਮ ਚਿਹਰੇ ਲਈ ਬਹੁਤ ਵਧੀਆ ਹੁੰਦਾ। ਜਦੋਂ ਆਪਣੀ ਸਕਿਨ ਡਰਾਈ ਹੁੰਦੀ ਹੈ ਨਾ, ਫਿਰ ਆਪਣੇ ਝੁਰੜੀਆਂ ਪੈਣੀਆਂ ਸ਼ੁਰੂ ਹੁੰਦੀਆਂ ਨੇ, ਫਿਰ ਆਪਣੇ ਖੁਸ਼ਕੀ ਦੇ ਨਾਲ ਆਪਣੇ ਅੰਦਰੂਨੀ ਪਿਗਮੈਂਟੇਸ਼ਨ ਜਿਹੜੀ ਹੈ ਨਾ ਉਹ ਆਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਸਕਿਨ ਦੇ ਅੰਦਰ ਕੁਝ ਜਾਂਦਾ ਨਹੀਂ ਹੈਗਾ। ਸਕਿਨ ਸੁੱਕੀ, ਅਗਰ ਜ਼ਮੀਨ ਵੀ ਸੁੱਕੀ ਰਹਿ ਜਾਵੇ, ਕਿਤੇ ਧਰਤੀ ਵੀ ਸੁੱਕੀ ਰਹਿ ਜਾਵੇ, ਉਹਨੂੰ ਵੀ ਤਰੇੜਾਂ ਪੈਣੀਆਂ ਸ਼ੁਰੂ ਆ ਜਾਂਦੀਆਂ ਨੇ। ਅਗਰ ਉਹਨੂੰ ਪਾਣੀ ਦਿੰਦੇ ਰਵਾਂਗੇ, ਮੋਇਸਚਰਾਈਜ਼ਰ ਰਹੇਗਾ, ਤੇ ਉਹ ਧਰਤੀ ਨੂੰ ਵੀ ਤਰੇੜਾਂ ਬਿਲਕੁਲ ਨਹੀਂ ਪੈਂਦੀ। ਇਸੇ ਤਰ੍ਹਾਂ ਸਾਡੀ ਸਕਿਨ ਹੁੰਦੀ ਹੈ।
ਅਸੀਂ ਵੀ ਇੱਕ ਮਿੱਟੀ ਦੇ ਪੁਤਲੇ ਹਾਂ, ਠੀਕ ਹੈ। ਅਗਰ ਸਾਨੂੰ ਇੱਥੇ ਅਸੀਂ ਆਪਣੇ ਸਰੀਰ ਤੇ ਮਤਲਬ ਕਿ ਇੱਕਦਮ ਉਹ ਬਣਾ ਕੇ ਰੱਖਾਂਗੇ, ਹਨਾ, ਜਿਵੇਂ ਮੰਨ ਲਓ ਮੋਇਸਚਰਾਈਜ਼ਰ ਲਗਾ ਕੇ ਇੱਕਦਮ ਸਾਡੀ ਜਿਹੜੀ ਸਕਿਨ ਹੈ, ਹਨਾ, ਉਹਦੇ ਵਿੱਚ ਮੋਇਸਚਰਾਈਜ਼ਰ ਭਰ ਭਰ ਕੇ ਰਵੇਗਾ ਤੇ ਉਹ ਸਾਡੀ ਸਕਿਨ ਕਦੀ ਵੀ ਨੁਕਸਾਨ ਨਹੀਂ ਹੋਵੇਗਾ, ਕਦੀ ਵੀ ਜਲਦੀ ਝੁਰੜੀ ਨਹੀਂ ਪਏਗੀ, ਕਦੀ ਵੀ ਜਲਦੀ ਕੋਈ ਵੀ ਕਿਸੇ ਪ੍ਰਕਾਰ ਦੀ ਇਹਦੇ ਉੱਤੇ ਮਤਲਬ ਕਿ ਕੋਈ ਦਾਗ ਧੱਬਾ ਨਹੀਂ ਪਏਗਾ, ਠੀਕ ਹੈ। ਐਗਜ਼ਾਮਪਲ ਦੇ ਤੌਰ ਤੇ ਧਰਤੀ ਹੈ, ਧਰਤੀ ਸੁੱਕੀ ਹੋਵੇ ਤਰੇੜਾਂ ਪੈਂਦੀਆਂ ਨੇ, ਬਾਰਿਸ਼ ਦੀਆਂ ਬੂੰਦਾਂ ਪੈ ਜਾਣ, ਉਹੀ ਧਰਤੀ ਜਿਹੜੀ ਹੈ ਇੱਕਦਮ ਪਲੇਨ ਹੋ ਜਾਂਦੀ, ਪੱਧਰ ਹੋ ਜਾਂਦੀ, ਬਹੁਤ ਵਧੀਆ ਲੱਗਦੀ ਹੈ। ਇਸੇ ਤਰ੍ਹਾਂ ਸਾਡੀ ਸਕਿਨ ਨੂੰ, ਠੀਕ ਹੈ। ਤੇ ਮੋਇਸਚਰਾਈਜ਼ਰ ਤੁਸੀਂ ਕੋਈ ਵੀ ਆਪਣੀ ਪਸੰਦ ਦਾ ਵਧੀਆ ਜਿਹਾ ਮੋਇਸਚਰਾਈਜ਼ਰ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਅਗਰ ਮੇਰੇ ਮੰਨੋ ਤੇ ਮੈਂ ਡਰਮਾਕੋਲ ਦਾ ਜਿਹੜਾ ਹੈਗਾ ਬਹੁਤ ਵਧੀਆ ਹੁੰਦਾ ਹੈ ਤੇ ਇਹ ਤੁਸੀਂ ਇਸਤੇਮਾਲ ਕਰ ਸਕਦੇ ਹੋ। ਲਾਈਟ ਹੁੰਦਾ ਬਿਲਕੁਲ, ਪਤਾ ਹੀ ਨਹੀਂ ਚੱਲਦਾ ਆਪਾਂ ਲਗਾਇਆ ਸਕਿਨ ਤੇ ਚਾਹੇ ਨਹੀਂ ਲਗਾਇਆ, ਸਕਿਨ ਵੀ ਇੱਕਦਮ ਮਖਮਲੀ ਜਿਹੀ ਹੋ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੀ ਸਕਿਨ ਦੀ ਕੇਅਰ ਕਰਿਆ ਕਰੋ ਤੇ ਇਹ ਵਾਲਾ ਫੇਸ ਪੈਕ ਲਗਾਉਣਾ ਬਿਲਕੁਲ ਨਾ ਭੁੱਲਣਾ, ਤੁਸੀਂ ਇੱਕਦਮ ਗੋਰੇ ਚਿੱਟੇ ਤੇ ਚਮਕਦਾਰ ਹੋ ਜਾਵੋਗੇ। ਚਲੋ ਜੀ, ਫਿਰ ਮਿਲਦੇ ਹਾਂ ਇੱਕ ਨਈ ਵੀਡੀਓ ਨਾਲ, ਇੱਕ ਨਏ ਦਿਨ ਨਾਲ। ਇਹ ਵੀਡੀਓ ਤੁਹਾਨੂੰ ਥੋੜੀ ਜਿਹੀ ਵੀ ਚੰਗੀ ਲੱਗੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਕਿੱਥੋਂ ਕਿੱਥੋਂ ਤੁਸੀਂ ਮੈਨੂੰ ਦੇਖ ਰਹੇ ਹੋ ਮੈਨੂੰ ਵੀ ਪਤਾ ਚੱਲੇ, ਕਿੱਥੋਂ ਕਿੱਥੋਂ ਮੇਰੇ ਫਰੈਂਡਸ ਮੈਨੂੰ ਦੇਖਦੇ ਨੇ, ਕਿੱਥੋਂ ਕਿੱਥੋਂ ਮੇਰੀਆਂ ਭੈਣਾਂ ਦੇਖਦੀਆਂ ਨੇ, ਤੇ ਫਿਰ ਮੈਨੂੰ ਵੀ ਥੋੜੀ ਖੁਸ਼ੀ ਮਿਲਦੀ ਹੈ ਕਿ ਹਾਂ ਵਾਕਿਆ ਹੀ ਮੈਨੂੰ ਵੀ ਕੋਈ ਦੇਖ ਰਿਹਾ ਹੈ, ਮੇਰੀ ਵੀਡੀਓ ਨੂੰ ਵੀ ਕੋਈ ਪਸੰਦ ਕਰ ਰਿਹਾ ਹੈ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।